ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਭਾਰਤ ਮਾਤਾ ਦੀ ਜੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਨਕਲੀ ਰਹਿنگ ਅਮਰਤਪਾਲ ਮੈਰੋ ਸ਼ਹਿਜ਼ਾਦ ਪੱਟੀ ਅਦਾਜ ਸੁਹਾ ਕੀ ਤਾਜ ਇਹ ਦੋਨੇ ਮਿਲ ਗਏ ਨੇ ਇਹਨ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮਹਿਰੋ ਬਲੈਕਮੇਲਰ ਆਦਮੀ ਆ ਇਹ ਬਲਾਤਕਾਰੀ ਆ ਇਹ ਔਰ ਕਾਤਲ ਆ ਇਹ ਅਮਰਤਪਾਲ ਮਹਿਰੋ ਦੇ ਹਰ ਰੋਜ਼ ਪੁਤਲੇ ਭੂਕੋ ਇਹ ਕਹਿ ਰਿਹਾ ਗੁਰਸਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮਹਿਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦੜ ਦੀ ਲਾਦ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਚ ਹੁੰਦਾ ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ ਇਹਨੇ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਅਤੇ ਬਾਹਰੋਂ ਆਪ ਫੰਡਿੰਗ ਲੈ ਗਿਆ ਆਪ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮਡਲੋ ਸਿੱਖ ਨਹੀਂ ਵਾਲਾ ਮੁੱਢੋ ਇਹ ਮੁੱਢੋ ਮੁਸਲਮਾਨ ਆ ਨਕਲੀ ਪਹਿਰਾਵਾ ਪਾ ਕੇ ਓਲੇ ਪਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦबई ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨ ਨਾ ਭਾਜੇ ਦੋ ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤ੍ਰਾਂਤ ਪੜੇ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ 'ਚ ਗੋਲੀਆਂ ਬਜੜੀਆਂ ਨੇ ਇਹਦੇ ਛਾਤੀ 'ਚ ਬਜੜੀ ਚਾਹੀਦੀ ਸੀ ਦੀ ਗੋਲੀ ਪੰਜਾਬ ਪੁਲਿਸ ਠਾ ਠਾ ਮਾਰੇ ਜੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੀ ਦਿੰਦਾ ਇੱਕ ਮਾਰੀਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤਾਂ ਹਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਹਾ ਮੈਂ ਗੁਰ ਸਿੰਘ ਮਨ ਸਿੰਘ ਮੰਡਰੂ ਦੇਖ ਗਗਨ ਪਲਾਜੇ ਨੂੰ ਦੇਖ ਮਿੰਟੂ ਨੂੰ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੂੰ ਗਿੱੱਦਰ ਦੀ ਲਾਜ ਆ ਤੇਰੇ ਬੱਬਰ ਖਾਲਸੇ ਦੇ ਧਮਕੀ ਦਿੰਦੇ ਆ ਕੱਲੇ ਸ਼ਹਿਜ਼ਾਦ ਪੱਟੀ ਨਾਲ ਤੂੰ ਜਾ ਰਿਹਾ ਵਾਂ ਮਿਲ ਰਿਹਾ ਵਾਂ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਮਾ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਹੈ ਜਦੀ ਥਾਣਾ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾਲ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲਓ ਜੇ ਗਲਤ ਆ ਬੰਦ ਕਰ ਦਿਓ ਜੇ ਤੁਹਾਡੀ ਲਫਤਾਰੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਜਿਹੜਾ ਪਰਫਾਰਮਾ ਬਣਾ ਦਿਓ ਬਈ ਸੋਸ਼ਲ ਮੀਡੀਆ ਤੇ ਆ ਕੰਮ ਕਰ ਸਕਦੇ ਆ ਆ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਨਹੀਂ 510 ਨਹੀਂ ਹੈ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿੰਨਾ ਕਰ ਉਹਨੂੰ ਮਾਰੋਗੇ ਤੁਸੀਂ ਇਹ ਪਿਆਰ ਨਾ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਦਾਣ ਰੋਟੀ ਦਾ ਬੰਦੋਬਸਤ ਕਰਿਓ ਜੇ ਐਸਜੀਪੀਸੀ ਹੱਤਵਾਦੀਆਂ ਨੂੰ 20-2000 ਰੁਪਏ ਦੇ ਰਹੀ ਆ ਤਾਂ 20-2000 ਇਹਨਾਂ ਨੂੰ ਦੇ ਦਿੰਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਣੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਦਾ ਰੋਲਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲੌਕ ਮਾਰਨ ਦਵਾਰ ਚੜ ਰਹੀ ਨਹੀਂ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦਿਓ ਲੋ ਉਹਦਾ ਸਵਾਲ ਆ ਲੈ ਕੇ ਦੇਖਦੇ ਪਏ ਆ